ਬਲਬੀਰ ਸਿੰਘ ਪੰਨੂ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਸਕੂਲ ਲੜਕੀਆਂ ਵਿਖੇ ਵੰਡੇ ਗਏ ਬੂਟੇ। ਪ੍ਰਿੰਸੀਪਲ ਅਨੀਤਾ ਅਰੋੜਾ, ਸਕੂਲ ਸਟਾਫ ਅਤੇ ਵਿਦਿਆਰਥਣਾਂ ਨੇ ਬਲਬੀਰ ਸਿੰਘ ਪੰਨੂ ਦਾ ਕੀਤਾ ਜ਼ੋਰਦਾਰ ਸਵਾਗਤ। ਅਧਿਆਪਕ ਅਤੇ ਬੱਚੇ ਵੱਧ ਤੋਂ ਵੱਧ ਲਗਾਉਣ ਬੂਟੇ, ਕਿਹਾ ਬਲਬੀਰ ਸਿੰਘ ਪੰਨੂ ਨੇ। ਪ੍ਰਿੰਸੀਪਲ ਅਨੀਤਾ ਅਰੋੜਾ ਨੇ ਬਲਬੀਰ ਸਿੰਘ ਪੰਨੂ ਦਾ ਕੀਤਾ ਧੰਨਵਾਦ। ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਫਤਿਹਗੜ੍ਹ ਚੂੜੀਆਂ ਵਿਖੇ ਪਹੁੰਚੇ, ਜਿੱਥੇ ਉਹਨਾਂ ਦਾ ਸਕੂਲ ਦੀ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ, ਸਕੂਲ ਸਟਾਫ ਅਤੇ ਸਕੂਲੀ ਬੱਚਿਆਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਪ੍ਰਿੰਸੀਪਲ ਮੈਡਮ ਅਨੀਤਾ ਅਰੋੜਾ, ਸਕੂਲ ਸਟਾਫ ਅਤੇ ਸਕੂਲੀ ਬੱਚਿਆਂ ਨਾਲ ਮਿਲ ਕੇ ਬੂਟੇ ਵੀ ਲਗਾਏ। ਬਲਬੀਰ ਸਿੰਘ ਪੰਨੂ ਨੇ ਗੱਲਬਾਤ ਕਰਦਿਆਂ ਕਿਹਾ ਕਿ ਅਧਿਆਪਕ ਅਤੇ ਸਕੂਲੀ ਬੱਚੇ ਵੱਧ ਤੋਂ ਵੱਧ ਬੂਟੇ ਲਗਾਉਣ ਤਾਂ ਜੋ ਅਸੀਂ ਆਪਣਾ ਆਲਾ ਦੁਆਲਾ ਸ਼ੁੱਧ ਰੱਖ ਸਕੀਏ ਅਤੇ ਬਿਮਾਰੀਆਂ ਤੋਂ ਵੀ ਬਚ ਸਕੀਏ। ਉਹਨਾਂ ਕਿਹਾ ਕਿ ਸਕੂਲਾਂ 'ਚ ਅਧਿਆਪਕਾਂ ਦੀਆਂ ਜੋ ਅਸਾਮੀਆਂ ਖਾਲੀ ਹਨ, ਉਹਨਾਂ ਨੂੰ ਜਲਦੀ ਹੀ ਪੂਰੀਆਂ ਕੀਤਾ ਜਾਵੇਗਾ। ਸਕੂਲ ਪਹੁੰਚਣ ਤੇ ਬਲਬੀਰ ਸਿੰਘ ਪੰਨੂ ਦਾ ਪ੍ਰਿੰਸੀਪਲ ਅਨੀਤਾ ਅਰੋੜਾ, ਸਕੂਲ ਸਟਾਫ ਅਤੇ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਵਿਲੱਖਣ ਢੰਗ ਨਾਲ ਜ਼ੋਰਦਾਰ ਸਵਾਗਤ ਕੀਤਾ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਵਿਦਿਆਰਥਣਾਂ ਕੋਲੋਂ ਪੜ੍ਹਾਈ ਅਤੇ ਖੇਡਾਂ ਸੰਬੰਧੀ ਜਾਣਕਾਰੀ ਵੀ ਹਾਸਲ ਕੀਤੀ। ਪ੍ਰਿੰਸੀਪਲ ਅਨੀਤਾ ਅਰੋੜਾ ਵੱਲੋਂ ਵੀ ਬਲਬੀਰ ਸਿੰਘ ਪੰਨੂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਜੋ ਅੱਜ ਸਕੂਲ 'ਚ ਬੂਟੇ ਲਗਾਏ ਹਨ, ਉਹ ਇਸ ਲਈ ਉਹਨਾਂ ਦਾ ਧੰਨਵਾਦ ਕਰਦੇ ਹਨ। ਇਸ ਮੌਕੇ ਅਨੀਤਾ ਅਰੋੜਾ ਵੱਲੋਂ ਸਕੂਲ ਦੀਆਂ ਮੁਸ਼ਕਲਾਂ ਅਤੇ ਹੋਰ ਮੰਗਾਂ ਸੰਬੰਧੀ ਉਹਨਾਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ। ਇਸ ਮੌਕੇ ਸਕੂਲੀ ਵਿਦਿਆਰਥਣਾਂ ਨੇ ਬੂਟੇ ਪਾਲਣ ਦਾ ਪ੍ਰਣ ਵੀ ਕੀਤਾ ਅਤੇ ਵਿਦਿਆਰਥਣਾਂ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੀ ਇਕਜੁੱਟ ਹੋ ਕੇ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ ਅਤੇ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਨਾ ਚਾਹੀਦਾ ਹੈ।
ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਅਤੇ ਪੰਚ ਸਾਹਿਬ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਫਤਿਹਗੜ੍ਹ ਚੂੜੀਆਂ ਦੇ Girl School ਪਹੁੰਚੇ, ਜਿੱਥੇ ਉਹਨਾਂ ਦਾ ਸਕੂਲ ਦੀ ਪ੍ਰਿੰਸੀਪਲ, ਸਕੂਲ ਸਟਾਫ ਅਤੇ ਵਿਦਿਆਰਥਣਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਵਿਦਿਆਰਥਣਾਂ ਨੂੰ ਬੂਟੇ ਵੀ ਵੰਡੇ ਅਤੇ ਉਹਨਾਂ ਕਿਹਾ ਕਿ ਇਹ ਵਿਦਿਆਰਥਣਾਂ ਸਕੂਲ ਦੇ ਜੋ ਵਾਤਾਵਰਨ ਸ਼ੁੱਧ ਰੱਖਣ ਲਈ ਇਹ ਬੂਟੇ ਦਿੱਤੇ ਗਏ, ਉਹਨਾਂ ਦੀ ਦੇਖ ਸੰਭਾਲ ਵੀ ਚੰਗੀ ਤਰ੍ਹਾਂ ਕਰਨ। ਇਸ ਤੋਂ ਇਲਾਵਾ ਸਕੂਲ ਦੀ ਪ੍ਰਿੰਸੀਪਲ ਅਨੀਤਾ ਅਰੋੜਾ ਵੱਲੋਂ ਵੀ ਬਲਬੀਰ ਸਿੰਘ ਪੰਨੂ ਦਾ ਧੰਨਵਾਦ ਕੀਤਾ ਗਿਆ ਅਤੇ ਵਿਦਿਆਰਥਣਾਂ ਨੇ ਵੀ ਕਿਹਾ ਕਿ ਉਹ ਜੋ ਅੱਜ ਉਹਨਾਂ ਨੂੰ ਬੂਟੇ ਮਿਲੇ ਹਨ ਤੇ ਬੂਟੇ ਲਗਾਏ ਗਏ ਹਨ, ਉਹਨਾਂ ਦੀ ਦੇਖ ਸੰਭਾਲ ਕਰਨਗੇ। ਉਹਨਾਂ ਵਿਦਿਆਰਥਣਾਂ ਨੇ ਕਿਹਾ ਕਿ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਬਲਬੀਰ ਸਿੰਘ ਪੰਨੂ, ਪ੍ਰਿੰਸੀਪਲ ਅਨੀਤਾ ਅਰੋੜਾ ਅਤੇ ਵਿਦਿਆਰਥਣਾਂ ਨੇ।
ਬਹੁਤ ਸਤਿਕਾਰਯੋਗ ਫਤਿਹਗੜ੍ਹ ਚੂੜੀਆਂ ਦੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਸਾਡਾ ਵੀਰ ਰਜੀਵ ਸ਼ਰਮਾ ਮਾਰਕੀਟ ਕਮੇਟੀ ਚੇਅਰਮੈਨ ਤੇ ਹੋਰ ਵੀ ਕਾਫੀ ਸਾਡੇ ਭਰਾ ਜੋ ਆਮ ਆਦਮੀ ਪਾਰਟੀ ਦੇ ਅਹੁਦੇਦਾਰ, ਅੱਜ ਇਹਨਾਂ ਦੇ ਉਪਰਾਲੇ ਸਦਕਾ ਜੋ ਅੱਜ ਇਹਨਾਂ ਨੇ ਬੜਾ ਵਧੀਆ ਇੱਕ ਸ਼ਲਾਘਾਯੋਗ ਕਦਮ ਚੁੱਕਿਆ ਹੈ। ਬੁਆਏ ਸਕੂਲ ਦੇ ਵਿੱਚ ਤਕਰੀਬਨ 150 ਦੀ ਗਿਣਤੀ ਦੇ ਵਿੱਚ ਅੱਜ ਪੌਦਾ ਸਟਾਫ ਮੈਂਬਰਾਂ ਨੂੰ, ਪ੍ਰਿੰਸੀਪਲ ਸਾਹਿਬਾਨ, ਬੱਚੇ, Girl School ਦੇ ਵਿੱਚ ਪ੍ਰਿੰਸੀਪਲ ਅਨੀਤਾ ਅਰੋੜਾ ਜੀ, ਇਹਨਾਂ ਦੀ ਅਗਵਾਈ ਹੇਠ ਜੋ ਬੱਚਿਆਂ ਨੂੰ ਅੱਜ ਬੂਟਿਆਂ ਦੀ ਵੰਡ ਕੀਤੀ ਗਈ ਹੈ। ਬੜਾ ਵਧੀਆ ਲੱਗਦਾ ਜਦੋਂ ਇੱਕ ਸਮਾਜ ਨੂੰ ਸੇਧ, ਚੰਗੀ ਸੇਧ, ਬੱਚਿਆਂ ਨੂੰ ਚੰਗੀ ਗਾਈਡਲਾਈਨ ਦੇਣ ਦਾ ਜਦੋਂ ਫੈਸਲਾ ਟੀਚਰ ਸਾਹਿਬਾਨ, ਸਮਾਜ ਦੇ ਸਾਡੇ ਜਿਹੜੇ ਚੰਗੇ ਭਰਾ ਜਦੋਂ ਇਹੋ ਜਿਹੇ ਫੈਸਲੇ ਲੈਂਦੇ ਨੇ, ਮਨ ਨੂੰ ਬੜੀ ਖੁਸ਼ੀ ਹੁੰਦੀ ਹੈ। ਪ੍ਰਿੰਸੀਪਲ ਸਾਹਿਬਾਨ ਨੇ ਮੈਂ ਬੜਾ ਵੇਖ ਰਿਹਾ, ਬੜੇ ਵਧੀਆ ਤਰੀਕੇ ਦੇ ਨਾਲ ਬੁਆਏ ਸਕੂਲ ਦੇ ਵਿੱਚ ਵੀ ਪ੍ਰਿੰਸੀਪਲ ਸਾਹਿਬਾਨ ਸਾਡੀ ਭੈਣ, ਇੱਥੇ ਵੀ ਸਾਡੀ ਭੈਣ ਨੇ ਬੱਚਿਆਂ ਨੂੰ ਗਾਈਡਲਾਈਨ ਦਿੱਤੀ ਹੈ ਤੇ ਬੱਚਿਆਂ ਨੇ ਅੰਦਰੋਂ ਉਤਸ਼ਾਹਿਤ ਹੋ ਕੇ ਹਰ ਇੱਕ ਬੱਚੇ ਦੇ ਮਨ ਦੇ ਵਿੱਚ ਇੱਕ ਇੱਦਾਂ ਦੀ ਚਾਅ ਆ, ਰੀਝ ਆਈ ਆ ਵੀ ਮੈਂ ਆਪਣੇ ਘਰ ਦੇ ਵਿੱਚ ਆਪਣੀ ਉਮਰ ਦੇ ਨਾਲ ਨਾਲ ਇੱਕ ਬੂਟੇ ਨੂੰ ਵੀ ਲਾਵਾਂ, ਤਾਂ ਜੋ ਉਹਦੇ ਘਰ ਦੇ ਵਿੱਚ ਚੰਗਾ ਵਾਤਾਵਰਨ, ਚੰਗੀ ਹਵਾ, ਇਲਾਕੇ ਦੇ ਵਿੱਚ ਚੰਗੀ ਹਵਾ, ਮਾਨਸੂਨ ਪਾਉਣਾ, ਜੋ ਵੀ ਬੂਟਾ ਸਾਨੂੰ ਪੈਦਾਵਾਰ ਵੱਡਾ ਹੋਣ ਤੇ ਜੋ ਦੇ ਸਕਦਾ ਹੈ, ਸਾਰੇ ਸਕੂਲ ਦੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ। ਬੜੀ ਮਨ ਨੂੰ ਮੇਰੇ ਖੁਸ਼ੀ ਹੋਈ ਅੱਜ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ, ਸਾਡਾ ਵੀਰ ਰਜੀਵ ਸ਼ਰਮਾ ਮਾਰਕੀਟ ਕਮੇਟੀ ਚੇਅਰਮੈਨ, ਸਾਡੀ ਭੈਣ ਪ੍ਰਿੰਸੀਪਲ ਅਨੀਤਾ ਅਰੋੜਾ ਜੀ, ਬੁਆਏ ਸਕੂਲ ਦੀ ਪ੍ਰਿੰਸੀਪਲ, ਜੋ ਐਡਾ ਵਧੀਆ, ਬਹੁਤ ਵਧੀਆ ਜੋ ਬੱਚਿਆਂ ਨੂੰ ਗਾਈਡ ਕਰ ਰਹੇ ਨੇ। ਤੇ ਨਾਲ ਨਾਲ ਮੈਂ Girl School ਦਾ ਫਤਿਹਗੜ੍ਹ ਚੂੜੀਆਂ ਦਾ ਮੀਡੀਆ ਦੇ ਰਾਹੀਂ ਸਾਰਿਆਂ ਨੂੰ ਇੱਕ ਬੜਾ ਵੱਡਾ ਜੋ ਮੇਰੇ ਦਿਲ ਦੇ ਵਿੱਚ ਇੱਕ ਸਵਾਲ ਵੀ ਸੀ, ਮੈਡਮ ਦੀ ਪ੍ਰਮੋਸ਼ਨ ਵੀ ਹੋਈ ਸੀ, ਬੱਚਿਆਂ ਦੀ ਸੇਵਾ ਕਰਨ ਕਰਕੇ ਮੈਡਮ ਨੇ ਆਪਣੀ ਪ੍ਰਮੋਸ਼ਨ ਨੂੰ ਨਹੀਂ ਲਿਆ ਕਿ ਮੈਂ ਇੱਥੇ ਸਕੂਲ ਦੇ ਵਿੱਚ ਬੱਚਿਆਂ ਦੀ ਸੇਵਾ, ਕਿਉਂਕਿ ਇਹਨਾਂ ਨੇ ਇੱਕ ਛੋਟੇ ਜਿਹੇ ਬੂਟੇ ਨੂੰ ਵੱਡਾ ਕੀਤਾ ਹੈ। ਅੱਜ ਦੀ ਡੇਟ ਦੇ ਵਿੱਚ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਮੈਂ ਦੇਖ ਰਿਹਾ ਤੇ ਫਤਿਹਗੜ੍ਹ ਚੂੜੀਆਂ ਦਾ ਰਿਜ਼ਲਟ ਤਰਫੋਂ ਵੇਖੀਏ, ਬੱਚਿਆਂ ਦਾ ਪੜ੍ਹਾਈ ਤਰਫੋਂ ਵੇਖਿਆ ਜਾਵੇ, ਇੱਕ ਸਕੂਲ ਦੇ ਵਿੱਚ, ਬੇਟੀਆਂ ਦੇ ਸਕੂਲ ਦੇ ਵਿੱਚ ਕੰਟਰੋਲ ਸਿਸਟਮ ਮੈਟਿਕ ਜੋ ਕੰਮ ਹੈ, ਮੈਂ ਜ਼ਿਲ੍ਹੇ ਦੇ ਵਿੱਚ ਹੋਰ ਵੀ ਸਕੂਲਾਂ ਦੇ ਵਿੱਚ ਗਿਆ, ਪਰ ਮੈਨੂੰ ਬਹੁਤ ਪਸੰਦ ਆਇਆ। ਤੇ ਮੈਂ ਮੈਡਮ ਨੂੰ ਵੀ ਵੈਸੇ ਕਈ ਵਾਰ ਫੋਨ ਤੇ ਗੱਲਬਾਤ ਵੀ ਕਰਦਾ ਵੀ ਜਿੱਥੇ ਵੀ ਮੇਰੀ ਲੋੜ ਹੋਵੇ ਅੱਜ ਵੀ ਮੈਨੂੰ ਪ੍ਰਿੰਸੀਪਲ ਸਾਹਿਬ ਕਹਿ ਰਹੇ ਨੇ ਵੀ ਬੱਸਾਂ ਦੀ ਹੋਰ ਬੱਚੀਆਂ ਵਾਸਤੇ, ਪਹਿਲੋਂ ਵੀ ਬੱਚੀਆਂ ਵਾਸਤੇ ਬੱਸਾਂ ਲਾਈਆਂ ਗਈਆਂ ਨੇ ਤੇ ਅੱਜ ਮੈਂ ਹੋਰ ਵੀ ਪ੍ਰਿੰਸੀਪਲ ਸਾਹਿਬਾਨ ਨੂੰ ਅੱਜ ਮੈਂ ਵਚਨ ਦੇ ਕੇ ਚੱਲਿਆ ਵੀ ਆਪਾਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਜਿਹੜੀਆਂ ਸਾਡੀਆਂ ਛੋਟੀਆਂ ਬੱਚੀਆਂ ਸਕੂਲ ਪਲੱਸ 2 ਤੱਕ ਸਕੂਲ ਆਉਂਦੀਆਂ ਨੇ, ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਘਰੋਂ ਲੈ ਕੇ ਆਇਆ ਜਾਊਗਾ ਤੇ ਉਹਨੂੰ ਛੱਡ ਕੇ ਆਇਆ ਜਾਊਗਾ। ਉਹਦੇ ਵਿੱਚ ਬੱਸ ਦੇ ਵਿੱਚ ਸਿਕਿਉਰਿਟੀ ਗਾਰਡ, ਸੀਸੀਟੀਵੀ ਕੈਮਰੇ ਵਗੈਰਾ, ਰਜਿਸਟਰ ਵਗੈਰਾ ਪ੍ਰੋਪਰ ਜੋ ਹਾਜ਼ਰੀ ਰਜਿਸਟਰ ਬੱਸ ਤੋਂ ਚੜ੍ਹਨ ਤੱਕ ਦੇ ਔਰ ਸਕੂਲ ਤੱਕ ਪਹੁੰਚਣ ਤੱਕ ਦੀ ਇੱਕ ਹਾਜ਼ਰੀ ਲਗਾ ਜਾਊਗੀ, ਇੱਕ ਜ਼ਿੰਮੇਵਾਰੀ। ਸੋ ਮੈਡਮ ਦੀ ਮੈਂ ਦੇਖ ਰਿਹਾ ਬੜੇ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਮੈਂ ਸਾਰੇ ਜਿੰਨੇ ਵੀ ਹੋਰ ਵੀ ਟੀਚਰ ਸਾਹਿਬਾਨ ਨੇ, ਉਹਨਾਂ ਦੀ ਇੱਕ ਟੀਮ ਵਰਕ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਜੋ ਇਹਨਾਂ ਦਾ ਜੋ ਸਾਥ ਦੇ ਰਹੇ ਨੇ। ਇੱਦਾਂ ਮੈਂ ਦੂਜੇ ਸਕੂਲਾਂ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ ਵੀ ਇੱਦਾਂ ਹੀ ਸਾਰੇ ਸਕੂਲਾਂ ਦੇ ਵਿੱਚ ਸਾਥ ਦਿੱਤਾ ਜਾਵੇ ਤਾਂ ਜੋ ਅਸੀਂ ਸਿਸਟਮ ਨੂੰ ਸਹੀ ਕਰ ਸਕੀਏ। ਜਿਮਨੀ ਚੋਣਾਂ ਵੇਖੋ ਜੀ, ਇਹ ਸੰਗਤ ਦਾ ਫਤਵਾ ਹੈ। ਥੋੜ੍ਹਾ ਚਿਰ ਪਹਿਲੋਂ ਜਲੰਧਰ ਦੇ ਵਿੱਚ ਜਿਮਨੀ ਚੋਣ ਹੋਈ ਹੈ। ਉਹ ਜਿਮਨੀ ਚੋਣ ਦੇ ਵਿੱਚ ਸੰਗਤ ਨੇ ਇੱਕ ਤਰਫਾ ਆਮ ਆਦਮੀ ਪਾਰਟੀ ਦਾ ਇੱਕ ਤਰਫਾ ਸਾਥ ਦਿੱਤਾ ਹੈ। ਜਿੰਨੀਆਂ ਵੀ ਜਿਮਨੀ ਚੋਣਾਂ ਹੋਣਗੀਆਂ, ਸਾਰੀਆਂ ਦੇ ਵਿੱਚ ਅਸੀਂ ਸੰਗਤ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿੰਨੇ ਵੀ ਆਮ ਆਦਮੀ ਪਾਰਟੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਵਾਅਦੇ ਕੀਤੇ ਨੇ, ਉਹਨਾਂ ਵਾਅਦਿਆਂ ਤੇ ਅਸੀਂ ਖਰੇ ਉਤਰਾਂਗੇ। ਅਸੀਂ 2027 ਤੋਂ ਪਹਿਲੋਂ ਪਹਿਲੋਂ ਜਿਹੜੇ ਵੀ ਅਰਵਿੰਦ ਕੇਜਰੀਵਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਨੂੰ ਪੂਰੇ ਕਰਾਂਗੇ। ਜਿਮਨੀ ਚੋਣਾਂ ਮੈਂ ਤੇ ਇਹੋ ਹੀ ਅਪੀਲ ਕਰਨੀ ਚਾਹੁੰਦਾ ਸੰਗਤ ਨੂੰ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਆਮ ਆਦਮੀ ਪਾਰਟੀ ਦਾ ਸਾਥ ਦਿਓ। ਜੇ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ ਡਿਵੈਲਪਮੈਂਟ ਜੇ ਤੁਸੀਂ ਕਰਨਾ ਚਾਹੁੰਦੇ ਜੇ, ਕਿਉਂਕਿ 75 ਸਾਲ ਦੂਸਰਿਆਂ ਨੂੰ ਵੇਖ ਲਿਆ, 75 ਸਾਲ ਉਹਨਾਂ ਦੇ ਸਾਰੇ ਉਪਰਾਲੇ ਵੇਖ ਚੁੱਕੇ ਜੇ। ਮੈਂ ਖਿੱਦੋ ਨੂੰ ਨਹੀਂ ਛੇੜਨਾ ਚਾਹੁੰਦਾ, ਖਿੱਲੋ ਨੂੰ ਛੇੜੂੰਗਾ ਤੇ ਲੀਰਾਂ ਨਿਕਲਣਗੀਆਂ। ਅਸੀਂ ਜੋ ਕਰਨਾ ਵਾ, ਅਸੀਂ ਉਹ ਤੁਹਾਨੂੰ ਕਹਿ ਰਹੇ ਵੀ ਅਸੀਂ 2027 ਤੋਂ ਪਹਿਲੋਂ ਪਹਿਲੋਂ ਜਿੰਨੇ ਵੀ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਨੇ, ਮੈਂ ਵਚਨ ਦਿੰਦਾ ਵੀ ਮੈਨੂੰ ਜੋ ਸੀਐਮ ਸਾਹਿਬ ਦੀ ਗਾਈਡਲਾਈਨ ਹੈ, ਜੋ ਮੈਨੂੰ ਗਾਈਡਲਾਈਨ 117 ਹਲਕਿਆਂ ਦੇ ਵਿੱਚ ਵੀ ਸਾਰੀ ਗਾਈਡਲਾਈਨ ਸੇਮ ਹੋਵੇਗੀ। ਸਾਨੂੰ ਇੱਕੋ ਹੀ ਗਾਈਡਲਾਈਨ ਹੈ ਵੀ ਹਰ ਇੱਕ ਪਿੰਡ ਦੇ ਵਿੱਚ ਚੰਗਾ ਸੀਵਰੇਜ, ਪਿੰਡ ਦੇ ਵਿੱਚ ਚੰਗੀ ਡਿਵੈਲਪਮੈਂਟ, ਕਬਰਸਤਾਨ ਚੰਗੇ ਬਣਾਏ ਜਾਣ, ਸਕੂਲ ਚੰਗੇ ਬਣਾਏ ਜਾਣ। ਇਹ ਸਾਡਾ ਹੱਕ ਬਣਦਾ, ਇਹ ਸਾਡੀ ਡਿਊਟੀ ਹੈ। ਇਮਾਨਦਾਰੀ ਦੇ ਨਾਲ ਅਸੀਂ, ਕਿਉਂਕਿ ਥੋੜ੍ਹਾ 2 ਸਾਲ ਦਾ ਸਮਾਂ ਜੋ ਕਾਂਗਰਸ ਦੀਆਂ ਪੰਚਾਇਤਾਂ ਸੀ, ਮਤੇ ਮੁਤੇ ਪਾਉਣ ਦੇ ਵਿੱਚ ਆਇਆ, ਹੁਣ ਪਿੰਡਾਂ ਦੇ ਪ੍ਰਬੰਧਕ ਲੱਗੇ। ਮੈਂ ਵਚਨ ਦਿੰਦਾ ਵੀ ਕਿਸੇ ਵੀ ਹਲਕੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਇੱਦਾਂ ਦੀ ਮੁਸ਼ਕਲ ਆਊਗੀ। ਮੈਂ ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਦੇਖੋ, ਡਾਕਟਰਾਂ ਦੀ ਕਮੀ ਹੈ ਜਿਹੜੀ ਮੈਂ ਐਨਾਲਿਸਿਸ ਖੁਦ ਕੱਢਿਆ, ਬੜੀ ਮੈਂ ਡੂੰਘਾਈ ਤੱਕ ਗਿਆ। ਡਾਕਟਰ ਸਾਹਿਬਾਨਾਂ ਦੀ ਕਾਫੀ ਕਮੀ ਹੈ। ਜਿੱਦਾਂ ਜਿੱਦਾਂ ਸਾਡੇ ਬੱਚੇ ਡਿਗਰੀਆਂ ਕਰਕੇ ਆ ਰਹੇ ਨੇ, ਮੈਂ ਦੇਖ ਰਿਹਾ ਤਾਂ ਥੋੜ੍ਹੇ ਦਿਨ ਪਹਿਲਾਂ ਮੁਹੱਲਾ ਕਲੀਨਿਕ ਦੇ ਡਾਕਟਰਾਂ ਦੀ ਸਿਲੈਕਸ਼ਨ ਹੋਈ, ਜੋ ਬਿਲਕੁਲ ਨਿਊ ਡਾਕਟਰ ਨੇ, ਉਹਨਾਂ ਦੀ ਮੁਹੱਲਾ ਕਲੀਨਿਕ ਦੇ ਸਿਲੈਕਸ਼ਨ ਹੋ ਰਹੀ ਹੈ। ਡਾਕਟਰਾਂ ਦੀ ਕਮੀ ਹੈ, ਉਸ ਕਮੀ ਨੂੰ ਥੋੜ੍ਹੇ ਸਮੇਂ ਤੱਕ ਪੂਰਾ ਕਰ ਦਿੱਤਾ ਜਾਊਗਾ ਸਟੈਪ ਬਾਈ ਸਟੈਪ। ਟੀਚਰ ਸਾਹਿਬਾਨ ਮੈਂ ਇੱਥੇ ਤਾਂ ਦੇਖ ਰਿਹਾ, ਵੈਸੇ ਇੱਥੇ ਸਟਾਫ ਦੀ ਕੋਈ ਇੰਨੀ ਕਮੀ ਨਹੀਂ, ਵਧੀਆ ਹੈ। ਇੱਕ ਦੋ ਲੈਕਚਰਰ ਦੀ ਕਮੀ, ਆਪਾਂ ਸਰਕਾਰ ਨੂੰ ਜ਼ਰੂਰ ਮੰਗ ਪੱਤਰ ਜੋ ਵੀ ਇਹਨਾਂ ਨੇ ਮੈਨੂੰ ਦਿੱਤਾ ਹੈ ਮੰਗ ਪੱਤਰ, ਮੈਨੂੰ ਆ ਮੰਗ ਪੱਤਰ ਵੀ ਦੇਣ ਆਏ ਸੀ, ਇਹਨਾਂ ਦੇ ਮੰਗ ਪੱਤਰ ਨੂੰ ਸਵੀਕਾਰ ਕਰਦੇ ਹੋਏ ਮੈਂ ਸਰਕਾਰ ਨੂੰ ਜ਼ਰੂਰ ਬੇਨਤੀ ਕਰੂੰਗਾ, ਮਾਨ ਸਾਹਿਬ ਨੂੰ, ਮੰਤਰੀ ਸਾਹਿਬ ਨੂੰ ਮੈਂ ਜ਼ਰੂਰ ਬੇਨਤੀ ਕਰੂੰਗਾ, ਛੇਤੀ ਆਪਾਂ ਨੂੰ ਪੂਰੀ ਕਰ ਦੇਣਗੇ।
ਅੱਜ ਬੜਾ ਹੀ ਵਡਭਾਗਾ ਦਿਨ ਹੈ, ਸੁਭਾਗਾ ਦਿਨ ਹੈ। ਅੱਜ।
ਚੇਅਰਮੈਨ ਪਨਸਪ ਪੰਜਾਬ ਸਰਦਾਰ ਬਲਬੀਰ ਸਿੰਘ ਜੀ ਪੰਨੂ, ਸਾਡੇ ਇਲਾਕੇ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਰਾਜੀਵ ਸ਼ਰਮਾ ਜੀ ਅਤੇ ਇਲਾਕੇ ਦੀਆਂ ਔਰ ਸ਼ਹਿਰ ਦੀਆਂ ਅਹਿਮ ਸ਼ਖਸੀਅਤਾਂ ਦੇ ਨਾਲ ਰੁੱਖ ਲਗਾਓ ਮੁਹਿੰਮ ਦੇ ਤਹਿਤ ਰੁੱਖ ਲਗਾਉਣ ਦੀ, ਬੂਟੇ ਬੱਚਿਆਂ ਨੂੰ ਵੰਡਣ ਵਾਸਤੇ ਪਲਾਂਟੇਸ਼ਨ ਦੀ ਸ਼ੁਰੂਆਤ ਕਰਨ ਲਈ ਸਾਡੇ ਸੰਸਥਾ ਦੇ ਵਿੱਚ ਪਹੁੰਚੇ ਨੇ। ਸਭ ਤੋਂ ਪਹਿਲਾਂ ਤੇ ਇਹਨਾਂ ਦਾ ਤਹਿ ਦਿਲੋਂ ਸਵਾਗਤ, ਧੰਨਵਾਦ ਨਾਲ ਪੰਜਾਬ ਸਰਕਾਰ ਦਾ, ਵਿਭਾਗ ਦਾ। ਸਾਨੂੰ ਅੱਜ ਬਹੁਤ ਸਾਰੀ ਗਿਣਤੀ ਦੇ ਵਿੱਚ ਬੂਟੇ ਮਿਲੇ ਨੇ। ਬੱਚਿਆਂ ਨੂੰ ਮੁੱਖ ਮਹਿਮਾਨ ਜੀ ਨੇ ਬੂਟੇ ਵੰਡੇ ਆ, ਅਧਿਆਪਕ ਸਾਹਿਬਾਨਾਂ ਨੂੰ ਵੰਡੇ ਆ। ਅੱਜ ਪਲਾਂਟੇਸ਼ਨ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜਾ ਬੈਲੈਂਸ ਹੈ ਨੇਚਰ ਦਾ ਵਿਗੜ ਰਿਹਾ ਹੈ। ਟੈਂਪਰੇਚਰ 48 ਡਿਗਰੀ ਤੋਂ ਉੱਪਰ ਤੱਕ ਪਹੁੰਚਦਾ ਜਾ ਰਿਹਾ ਹੈ। ਰੋਜ਼ ਜਿਹੜੀ ਗਰਮੀ ਵੱਧ ਰਹੀ ਹੈ, ਗਲੋਬਲ ਵਾਰਮਿੰਗ ਕਰਕੇ ਜਿਹੜਾ ਈਵਨ ਸਥਿਤੀ ਇੱਥੇ ਤੱਕ ਪਹੁੰਚ ਚੁੱਕੀ ਹੈ ਕਿ ਜਿਹੜਾ ਸਮੁੰਦਰ ਤਲ ਦੇ ਨੀਚੇ ਦਾ ਤਾਪਮਾਨ ਆ, ਉਹ ਵੀ ਵਧਣਾ ਸ਼ੁਰੂ ਹੋ ਗਿਆ ਹੈ ਔਰ ਉਹਦੇ ਨਾਲ ਸਮੁੰਦਰ ਦੇ ਵਿੱਚ ਵੀ ਸਾਈਕਲੋਨਸ ਆਉਣੇ ਸ਼ੁਰੂ ਹੋ ਗਏ ਨੇ। ਬਹੁਤ ਹੀ ਚਿੰਤਾ ਦਾ ਵਿਸ਼ੇ ਹੈ। ਪੀਣ ਯੋਗ ਪਾਣੀ ਨਹੀਂ ਮਿਲ ਰਿਹਾ, ਬਟ ਕਹਿੰਦੇ ਆ ਨਾ, "Water, water everywhere, not even a single drop to drink." ਸਾਰਾ ਬੈਲੈਂਸ ਵਿਗੜ ਚੁੱਕਾ ਹੈ ਔਰ ਇੱਕੋ ਚੀਜ਼ ਇਹ ਸਾਰੇ ਬੈਲੈਂਸ ਦਾ ਸੁਧਾਰ ਕਰ ਸਕਦੀ ਹੈ, ਉਹ ਹੈ ਪਲਾਂਟੇਸ਼ਨ। ਤਹਿ ਦਿਲੋਂ ਧੰਨਵਾਦੀ ਹਾਂ ਜੀ ਮੁੱਖ ਮਹਿਮਾਨ ਜੀ ਦਾ, ਜਿਨ੍ਹਾਂ ਨੇ ਅੱਜ ਇਹ ਸ਼ੁਰੂਆਤ ਕੀਤੀ ਹੈ, ਰਸਮੀ ਸ਼ੁਰੂਆਤ ਕੀਤੀ ਹੈ ਪਲਾਂਟੇਸ਼ਨ ਦੀ। ਔਰ ਅਸੀਂ ਇਹਨਾਂ ਨੂੰ ਵਾਅਦਾ ਵੀ ਕੀਤਾ ਹੈ ਕਿ ਇਹ ਜਿਹੜੇ ਸਿਰਫ ਪਲਾਂਟੇਸ਼ਨ ਕਰਕੇ ਅਸੀਂ ਇਹਨਾਂ ਦੀ ਦੇਖਭਾਲ ਵੀ ਕਰਾਂਗੇ, ਧਿਆਨ ਵੀ ਦੇਵਾਂਗੇ, ਇਹਨਾਂ ਦੀ ਪਰਵਰਿਸ਼ ਵੀ ਕਰਾਂਗੇ, ਤਾਂ ਕਿ ਅਸੀਂ ਸਾਰੇ ਰਲ ਮਿਲ ਕੇ ਵਾਤਾਵਰਨ ਨੂੰ ਸੰਭਾਲ ਸਕੀਏ, ਯੋਗਦਾਨ ਪਾ ਸਕੀਏ, ਤਾਂ ਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੇ ਬੱਚੇ ਹੈ, ਉਹਨਾਂ ਵਾਸਤੇ ਅਸੀਂ ਸਾਫ਼ ਪਾਣੀ ਔਰ ਸਾਫ਼ ਹਵਾ, ਯਾਨੀ ਪ੍ਰਦੂਸ਼ਣ ਘਟਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ। ਧੰਨਵਾਦ ਜੀ।
ਸਕੂਲ ਨਾਲ ਰਿਲੇਟਡ ਵੀ ਕੁਝ ਮੰਗਾਂ ਦੱਸੀਆਂ ਤੁਹਾਡੀਆਂ?
ਜੀ, ਦੱਸੀਆਂ ਔਰ ਇਹਨਾਂ ਨੇ ਵਾਅਦਾ ਕੀਤਾ ਹੈ ਕਿ ਜਲਦੀ ਤੋਂ ਜਲਦੀ ਸਾਰੀਆਂ ਇਹ ਮੰਗਾਂ ਜਿਹੜੀਆਂ ਸਾਡੀਆਂ ਪੂਰੀਆਂ ਕਰ ਲੈਣਗੇ, ਕਿਉਂਕਿ ਪਰਿਵਾਰ ਬਹੁਤ ਵੱਡਾ ਹੈ। ਆਲੇ ਦੁਆਲੇ ਦੇ 100 ਪਿੰਡਾਂ ਦੇ ਵਿੱਚੋਂ 1500 ਤੋਂ ਵੱਧ ਬੱਚੀਆਂ ਜਿਹੜੀਆਂ ਹੈ ਉਹ ਪੜ੍ਹਨ ਆਉਂਦੀਆਂ ਨੇ। ਚਾਹੇ ਇਹਨਾਂ ਵੱਲੋਂ ਸਭ ਕੁਝ ਦਿੱਤਾ ਗਿਆ ਹੈ, ਪਰ ਫਿਰ ਵੀ ਪਰਿਵਾਰ ਵੱਡਾ ਹੋਣ ਕਰਕੇ ਜੋ ਵੀ ਮਿਲ ਜਾਏ, ਲੱਗਦਾ ਹੈ ਕਿ ਹੋਰ ਹਜੇ ਸਾਨੂੰ ਲੋੜ ਹੈ। ਪਿੱਛੇ ਬੱਸਾਂ ਦੇ ਕੇ ਗਏ ਸੀ, ਇੱਕ ਬੱਸ ਦੀ ਸ਼ੁਰੂਆਤ ਕੀਤੀ ਸੀ ਇਹਨਾਂ ਨੇ, ਰਸਮੀ ਸ਼ੁਰੂਆਤ ਕਰਕੇ ਗਏ ਸੀ। ਬੱਚਿਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਅੱਜ ਇਹਨਾਂ ਨੇ ਹੋਰ ਵਾਅਦਾ ਕੀਤਾ ਸਾਡੀ ਡਿਮਾਂਡ ਤੇ ਕਿ ਬੱਸਿਸ ਜਿਹੜੀਆਂ ਹੈ ਉਹ ਹੋਰ ਪ੍ਰੋਵਾਈਡ ਕਰਨਗੇ। ਹੋਰ ਡਿਮਾਂਡਸ ਵੀ ਅਸੀਂ ਇਹਨਾਂ ਅੱਗੇ ਰੱਖੀਆਂ ਤੇ ਇਹਨਾਂ ਵੱਲੋਂ ਵਾਅਦਾ ਕੀਤਾ ਗਿਆ ਕਿ ਜਲਦੀ ਇਹ ਸਾਰੀਆਂ ਜਿਹੜੀਆਂ ਸਾਡੀਆਂ ਡਿਮਾਂਡਸ ਹੈ ਪੂਰੀਆਂ ਕਰਨਗੇ।
ਕੀ ਨਾਂ ਤੁਹਾਡਾ?
My name is Arshdeep Kaur from Government Girls Senior Secondary School.
ਕਿਹੜੀ ਕਲਾਸ?
Plus 2 class.
ਅੱਜ ਜੇ ਬੂਟੇ ਮਿਲੇ ਨੇ, ਕਿਸ ਤਰ੍ਹਾਂ ਇਸ ਨੂੰ ਸਾਰਾ ਦੇਖਦੇ ਹੋ?
ਸਰ, ਜਿਹੜੇ ਆ ਸਾਨੂੰ ਪਲਾਂਟ ਮਿਲੇ, ਸਰ, ਇਹਨਾਂ ਨੂੰ ਅਸੀਂ ਘਰ ਜਾ ਕੇ ਲਗਾਵਾਂਗੇ, ਵਧੀਆ ਤਰ੍ਹਾਂ ਇਹਨਾਂ ਦੀ ਪਰਵਰਿਸ਼ ਕਰਾਂਗੇ। ਇੱਕ ਸਾਡੀ ਜ਼ਿੰਮੇਵਾਰੀ ਬਣੇਗੀ ਕਿ ਅਸੀਂ ਪੌਦੇ ਨੂੰ ਸੰਭਾਲਣਾ ਆ। ਇਹ ਨਹੀਂ ਕਿ ਅਸੀਂ ਇੱਕੋ ਵਾਰ ਪੌਦੇ ਨੂੰ ਲਾ ਕੇ ਬਾਅਦ ਉਹਦੇ ਵੱਲ ਵੇਖਣਾ ਹੀ ਨਹੀਂ ਆ। ਅਸੀਂ ਵਾਰ-ਵਾਰ ਪੌਦੇ ਵੱਲ ਵੇਖਾਂਗੇ, ਉਹਦਾ ਧਿਆਨ ਰੱਖਾਂਗੇ, ਵਧੀਆ ਤਰ੍ਹਾਂ ਉਸਨੂੰ ਪਾਣੀ ਸਮੇਂ ਸਿਰ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਊਗੀ, ਉਹ ਦੇਵਾਂਗੇ।
My name is Tiya Sidhu from class plus 1 C. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਪਲਾਂਟ ਕਰਨੇ ਚਾਹੀਦੇ ਆ, ਗਰੋ ਕਰਨੇ ਚਾਹੀਦੇ ਆ ਵੱਧ ਤੋਂ ਵੱਧ, ਤਾਂ ਕਿ ਜਿਹੜਾ ਸਾਡਾ ਇਨਵਾਇਰਮੈਂਟ ਆ ਉਹ ਪੋਲਿਊਟ ਨਾ ਹੋਵੇ। ਅਤੇ ਜਦੋਂ ਵੀ ਆਪਾਂ ਆਪਣੇ ਬਰਥਡੇ 'ਤੇ ਇੰਨੀ ਸੈਲੀਬ੍ਰੇਸ਼ਨ ਵੀ ਤਾਂ ਕਰਦੇ ਹੀ ਹਾਂ, ਸਾਨੂੰ ਇਹ ਕਰਨਾ ਚਾਹੀਦਾ ਵਾ ਕਿ ਪਲਾਂਟ ਗਰੋ ਕਰਨਾ ਚਾਹੀਦਾ ਵਾ ਅਤੇ ਉਹਦੀ ਸੰਭਾਲ ਕਰਨੀ ਚਾਹੀਦੀ ਆ।
My name is Muskan. ਮੇਰੀ ਕਲਾਸ 6 ਏ। ਮੈਂ ਘਰ ਜਾ ਕੇ ਇਹਨਾਂ ਪੌਦਿਆਂ ਨੂੰ ਵੱਡਾ ਕਰਕੇ ਇਹਨਾਂ ਸੰਭਾਲ ਕਰੂੰਗੀ। ਮੈਂ ਪਰਿਵਾਰ ਨਾਲ ਇਹਨਾਂ ਨੂੰ ਵੱਡਾ ਕਰੂੰਗੀ।